ਖੁਸ਼ੀ ਤਾਂ ਇੰਨੀ ਜ਼ਿਆਦਾ ਆ, ਜਾਣੀ ਸਾਰੀਆਂ ਪਾਰਟੀਆਂ ਨੇ ਬਹੁਤ ਜ਼ੋਰ ਲਾਇਆ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਨੂੰ ਢਾਉਣ ਵਾਸਤੇ। ਸਿਰਫ ਆਮ ਆਦਮੀ ਪਾਰਟੀ ਦੇ ਖਿਲਾਫ ਹੀ ਕੂੜ ਪ੍ਰਚਾਰ ਕੀਤਾ ਜਾਂਦਾ ਸੀ। ਜਿੰਨੇ ਵੀ ਹੋਰ ਉਮੀਦਵਾਰ ਸੀ, ਨਾ ਕੋਈ ਮੋਦੀ ਦੀ ਗੱਲ ਕਰਦਾ ਸੀ, ਨਾ ਕੋਈ ਹੋਰ ਦੀ ਗੱਲ ਕਰਦਾ ਸੀ, ਸਿਰਫ ਆਮ ਆਦਮੀ ਪਾਰਟੀ ਦੀ। ਪਰ ਉਹ ਪਰਮਾਤਮਾ ਦੀ ਕਿਰਪਾ, ਬਾਕੀ ਵਰਕਰਾਂ ਦਾ ਜੋਸ਼ ਹੈ।
ਪਹਿਲਾਂ ਜੱਜਮੈਂਟ ਇਹ ਲਗਾਈ ਜਾਂਦੀ ਸੀ ਕਿ ਜਿਮਨੀ ਚੋਣ 'ਚ ਸਿਮਰਨਜੀਤ ਸਿੰਘ ਮਾਨ ਨੂੰ ਸੰਗਰੂਰ ਦੇ ਵੋਟਰਾਂ ਨੇ ਜਿਤਾਇਆ ਜੀ, ਇਸ ਵਾਰ ਪਤਾ ਨਹੀਂ ਕੀ ਕਰਨਗੇ, ਇਹ ਵੀ
ਉਹ ਤਾਂ ਨਾ, ਉਹ ਤਾਂ ਸਾਡੀ ਥੋੜੀ ਜਿਹੀ ਢਿੱਲ ਰਹਿ ਗਈ, ਸਰਕਾਰ ਬਣੀ ਬਣੀ ਸੀ, ਅਸੀਂ ਆਖਿਆ ਚੱਲ ਕੋਈ ਗੱਲ ਨਹੀਂ, ਜਿੱਤੀ ਜਾਣਾ। ਪਰ ਉਸ ਤੋਂ ਬਾਅਦ ਇਹਨਾਂ ਨੂੰ ਐ ਹੋ ਗਿਆ ਵੀ ਖਾਨੀ ਸੰਗਰੂਰ ਵਾਲੇ ਸੁੱਤੇ ਪਏ ਆ, ਫੇਰ ਜਿੱਤਿਆ ਜਾਣਗੇ। ਪਰ ਐਤਕੀ ਉਹ ਗੱਲ ਨਹੀਂ ਰਹੀ।
ਜਾਣੀ ਕਿ ਸੰਗਰੂਰ ਵਾਲੇ ਸੂਝਵਾਨ ਨੇ, ਉਹੀ ਗੱਲ ਨਹੀਂ ਹੈਗੀ ਵੀ
ਉਹ ਤਾਂ ਉਹੀ ਤੀਰ ਤੁੱਕਾ ਲੱਗ ਗਿਆ ਬਾਬੇ ਨਾਲ ਤੁਰੇ ਜਾਂਦੇ ਦਾ, ਉਹਨੇ ਫੇਰ ਦੇਖ ਲਿਆ ਵੀ ਗੱਲ ਕਿਤੇ ਫੇਰ ਲੱਗ ਜੂਗਾ। ਇਹ ਐਡੇ ਉਹ ਨਹੀਂ ਹੈਗੇ। ਪਹਿਲਾਂ ਕਹਿੰਦੇ ਸੀ ਇੱਥੇ ਸਰਕਾਰ ਹੋਰ ਦੀ ਹੁੰਦੀ ਸੀ, ਐਮਐਲਏ ਹੋਰ ਪਾਰਟੀ ਦਾ ਹੁੰਦਾ ਸੀ। ਐਤਕੀ ਸਰਕਾਰ ਵੀ ਆਮ ਆਦਮੀ ਪਾਰਟੀ ਦਾ, ਐਮਐਲਏ ਵੀ ਆਮ ਆਦਮੀ ਪਾਰਟੀ ਦਾ ਮੰਤਰੀ ਬਣਿਆ ਗੁਰਮੀਤ ਸਿੰਘ ਮੀਤ ਹੇਅਰ। ਉਸ ਤੋਂ ਬਾਅਦ ਹੁਣ ਐਮਪੀ ਵੀ ਸੰਗਰੂਰ ਤੋਂ ਆਮ ਆਦਮੀ ਪਾਰਟੀ ਦਾ ਤੇ ਸਰਕਾਰ ਵੀ ਆਮ ਆਦਮੀ ਪਾਰਟੀ ਦੀ।
ਠੀਕ ਹੈ।
ਹਾਂ ਹਾਂ, ਜਿਵੇਂ ਬਾਦਲਾਂ ਨਾਲ ਗੜ੍ਹ ਦੀ ਕਹਿੰਦੇ ਹੁੰਦੇ ਨੇ, ਲੰਬੀ ਬਾਦਲ ਫਲਾਨਾ ਧਮਕਾ, ਹੁਣ ਆਮ ਆਦਮੀ ਪਾਰਟੀ ਦਾ ਗੜ੍ਹ ਹੈ ਸੰਗਰੂਰ ਹੈ ਜਿਹੜਾ, ਇੱਥੋਂ ਹੀ ਸ਼ੁਰੂਆਤ ਕਰੀ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਗੁਰਮੀਤ ਸਿੰਘ ਮੀਤ ਹੇਅਰ ਵੱਡੀ ਲੀਡ ਨਾਲ ਅੱਗੇ ਚੱਲ ਰਹੇ ਹਨ, ਯਾਨੀ ਕਿ ਗੁਰਮੀਤ ਸਿੰਘ ਮੀਤ ਹੇਅਰ ਦੀ ਸੰਗਰੂਰ ਤੋਂ ਜਿੱਤ ਤਕਰੀਬਨ ਤੈਅ ਹੀ ਹੋ ਚੁੱਕੀ ਹੈ। ਇਸ ਬਰਨਾਲਾ 'ਚ ਮੌਜੂਦ ਆ, ਉਹਨਾਂ ਦੀ ਕੋਠੀ ਦੇ ਅੱਗੇ ਤਸਵੀਰਾਂ ਦਿਖਾਵਾਂਗੇ ਕਿ ਗੁਰਮੀਤ ਸਿੰਘ ਮੀਤ ਹੇਅਰ ਦੀ ਕੋਠੀ ਬਰਨਾਲਾ ਵਿਖੇ ਅਸੀਂ ਪਹੁੰਚੇ ਹੋਏ ਹਾਂ। ਕਿਵੇਂ ਦਾ ਇੱਥੇ ਮਾਹੌਲ ਆ, ਕਿਉਂਕਿ ਵੱਡੀ ਲੀਡ ਆ, ਇੱਥੇ ਜਿਹੜੇ ਵਰਕਰ ਨੇ ਉਹ ਖੁਸ਼ੀਆਂ ਮਨਾ ਰਹੇ ਨੇ, ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾ ਰਹੇ ਨੇ। ਜਿੱਤੂਗਾ ਮੀਤ, ਜਿੱਤੇਗਾ ਸੰਗਰੂਰ, ਉਹਨਾਂ ਦੀ ਕੋਠੀ ਦੇ ਅੱਗੇ ਜੋ ਵੀ ਸਲੋਗਨ ਲਗਾਏ ਹੋਏ ਨੇ। ਸੋ ਲਗਾਤਾਰ ਇੱਥੇ ਜਿਹੜੇ ਆਮ ਆਦਮੀ ਪਾਰਟੀ ਦੇ ਨੌਜਵਾਨ ਵਰਕਰ ਨੇ, ਨੌਜਵਾਨ ਅਹੁਦੇਦਾਰ ਨੇ, ਵੱਡੀ ਗਿਣਤੀ 'ਚ ਇੱਥੇ ਇਕੱਠੇ ਹੋਣੇ ਸ਼ੁਰੂ ਹੋ ਚੁੱਕੇ ਨੇ। ਗੁਰਮੀਤ ਸਿੰਘ ਮੀਤ ਹੇਅਰ ਵੱਡੀ ਲੀਡ ਨਾਲ ਅੱਗੇ ਚੱਲ ਰਹੇ ਨੇ, ਸਿਮਰਨਜੀਤ ਸਿੰਘ ਮਾਨ ਦੂਜੇ ਨੰਬਰ ਤੇ ਚੱਲ ਰਹੇ ਨੇ। ਯਾਨੀ ਕਿ ਵੱਡਾ ਇੱਕ ਹੌਟ ਸੀਟ ਤੀ ਸੰਗਰੂਰ, ਵੱਡਾ ਮੁਕਾਬਲਾ ਸੰਗਰੂਰ ਦਾ, ਵੱਡੇ ਮੁਕਾਬਲੇ ਦੇ ਵਿੱਚ ਇੱਕ ਵੱਡੀ ਜਿੱਤ ਦਰਜ ਕਰਨ ਜਾ ਰਹੇ ਨੇ ਗੁਰਮੀਤ ਸਿੰਘ ਮੀਤ ਹੇਅਰ। ਨੌਜਵਾਨ ਨੇ ਜਿਹੜੇ ਉਹਨਾਂ ਦੇ ਨਜ਼ਦੀਕੀ ਨੇ, ਉਹ ਉਹਨਾਂ ਦੀ ਕੋਠੀ ਵਿਖੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ, ਇੱਥੇ ਮੌਜੂਦ ਨੇ, ਖੁਸ਼ੀਆਂ ਮਨਾ ਰਹੇ ਨੇ ਅਤੇ ਲਗਾਤਾਰ ਕਹਿ ਰਹੇ ਨੇ ਕਿ ਵੱਡੀ ਜਿੱਤ ਦਰਜ ਕਰਨਗੇ ਗੁਰਮੀਤ ਸਿੰਘ ਮੀਤ ਹੇਅਰ ਅਤੇ ਉਹਨਾਂ ਦਾ ਉਸ ਤੋਂ ਬਾਅਦ ਸਵਾਗਤ ਕੀਤਾ ਜਾਵੇਗਾ। ਸੋ ਲਗਾਤਾਰ ਗੱਲਬਾਤ ਵੀ ਕਰਾਂਗੇ ਕਿ ਕਿੰਨੀ ਕੁ ਖੁਸ਼ੀ ਆ। ਬਾਈ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਜਸਪ੍ਰੀਤ ਜੱਸਾ ਜੀ।
ਅੱਛਾ ਜੱਸਾ ਜੀ, ਕਿਵੇਂ ਦਾ ਮਹਿਸੂਸ ਹੋ ਰਿਹਾ ਬਾਈ ਮੀਤ ਵੱਡੀ ਲੀਡ ਤੇ ਚੱਲ ਰਹੇ ਨੇ, ਕਿੰਨੇ ਕੁ ਫਰਕ ਨਾਲ ਜਿੱਤ ਸਕਦੇ ਨੇ?
ਦੇਖੋ ਜੀ, ਜੋ ਸਾਡਾ ਸੁਪਨਾ ਸੀ ਬਰਨਾਲੇ ਦੇ ਨੌਜਵਾਨਾਂ ਦਾ ਜਾਂ ਬਰਨਾਲਾ ਸੰਗਰੂਰ ਹਲਕਾ ਵਾਸੀਆਂ ਦਾ ਕਿ ਇੱਥੋਂ ਦਾ ਜਿਹੜਾ ਕੈਂਡੀਡੇਟ ਆ ਉਹ ਲੋਕਲ ਹੋਵੇ ਤੇ ਕੈਂਡੀਡੇਟ ਯੁਵਾ ਹੋਵੇ, ਜਿਹੜਾ ਧਰਮ ਤੋਂ ਨਿਰਪੱਖ ਹੋਵੇ, ਜਿਹੜਾ ਜਾਤ ਪਾਤ ਤੋਂ ਨਿਰਪੱਖ ਹੋਵੇ ਔਰ ਪੜ੍ਹਿਆ ਲਿਖਿਆ ਔਰ ਸੂਝਵਾਨ ਤੇ ਨਿਧੜਕ ਹੋਵੇ। ਸੋ ਉੱਦਾਂ ਦਾ ਕੈਂਡੀਡੇਟ ਲੋਕਾਂ ਨੇ ਸਾਡੀ ਬੇਨਤੀ ਮੰਨ ਕੇ, ਲੋਕਾਂ ਨੇ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ, ਇਹਨਾਂ ਦੀ ਇਮਾਨਦਾਰੀ ਨੂੰ ਦੇਖਦੇ ਹੋਏ ਜਿਹੜਾ ਹੈਗਾ ਫਤਵਾ ਜਿਹੜਾ ਬਾਈ ਮੀਤ ਹੇਅਰ ਜੀ ਦੇ ਹੱਕ ਦੇ ਵਿੱਚ ਜਾਰੀ ਕਰਿਆ। ਸੋ 1 ਲੱਖ ਦੀ 1,06,100 ਦੀ ਜਿਹੜੀ ਲੀਡ ਆ ਹੁਣ ਤੱਕ ਹੋ ਚੁੱਕੀ ਹੈ। ਸੋ ਬਹੁਤ ਧੰਨਵਾਦੀਆਂ ਲੋਕਾਂ ਦੀ ਜੀ।
ਠੀਕ ਹੈ, ਬਿਲਕੁਲ। ਲੀਡ ਹੋਰ ਵਧਣੀ ਹੈ, ਕੀ ਲੱਗਦਾ ਕਿੱਥੇ ਤੱਕ ਪਹੁੰਚਣੀ ਆ?
ਵਧੂਗੀ ਜੀ, ਵਧਣੀ ਆ ਜੀ। ਦੇਖੋ ਮੇਰੀ ਅਸੀਂ ਤਾਂ ਸਾਰੇ ਹੀ ਭਰਾ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਸਮਰਥਕ ਹੈ, ਸੋ ਸਾਰਿਆਂ ਦਾ ਜਿਹੜਾ ਅੰਦਾਜ਼ਾ 1.5 ਤੋਂ 2 ਲੱਖ ਦਾ ਹੈਗਾ।
ਠੀਕ ਹੈ,
ਸੋ ਇਹ ਲੀਡ 1.5 ਤੋਂ 2 ਦੇ ਵਿੱਚ ਜਾ ਕੇ ਹੀ ਰੁਕਣੀ ਆ। ਇਹ ਨਹੀਂ ਪਤਾ ਵੀ ਜਿਹੜਾ 14 ਵਾਲਾ ਰਿਕਾਰਡ ਆ ਵੀ ਉਹ ਵੀ ਕਿਤੇ ਨਾ ਕਿਤੇ ਟੁੱਟਦਾ ਨਜ਼ਰ ਆ ਸਕਦਾ ਸਾਨੂੰ।
ਬਿਲਕੁਲ। 14 ਚ ਰਿਕਾਰਡ ਬਣਿਆ 2.5 ਲੱਖ ਦਾ, ਉਸ ਤੋਂ ਬਾਅਦ 1.25 ਲੱਖ ਦਾ। ਕੀ ਲੱਗਦਾ ਫਿਰ ਜੇ 14 ਵਾਲਾ ਨਾ ਟੁੱਟਿਆ ਤਾਂ 19 ਵਾਲਾ ਤਾਂ ਤੋੜੇ ਦੇਣਾ?
ਹਾਂਜੀ, ਆਉਣੀ ਵਾਲਾ ਤਾਂ ਟੁੱਟ ਜਾਣਾ ਜੀ, ਟੁੱਟ ਜਾਣਾ।
ਠੀਕ ਹੈ, ਓਕੇ। ਬਾਈ ਮੀਤ ਹੇਅਰ ਨੂੰ ਕਿਵੇਂ ਦੇਖਦੇ ਹੋ? 17 ਚ ਐਮਐਲਏ ਬਣੇ, ਫਿਰ 22 ਚ ਐਮਐਲਏ ਬਣੇ, ਫਿਰ ਉਸ ਤੋਂ ਬਾਅਦ ਕੈਬਨਿਟ ਮਿਨਿਸਟਰ ਬਣੇ, ਫਿਰ ਹੁਣ ਕੈਬਨਿਟ ਮੰਤਰੀ ਹੋਣ ਦੇ ਬਾਵਜੂਦ ਐਮਪੀ ਬਣ ਚੁੱਕੇ ਨੇ, ਕੀ ਲੱਗਦਾ ਤੁਹਾਨੂੰ?
ਦੇਖੋ ਜੀ, ਮੀਤ ਹੇਅਰ ਇੱਕ ਉਹ ਸ਼ਖਸ ਹੈ ਜੋ ਬੜੇ ਇਮਾਨਦਾਰ ਨੇ। ਮੀਤ ਹੇਅਰ ਜੀ ਦੀ ਇੱਕ ਵੱਡੀ ਸਿਫਤ ਇਹ ਹੈ ਵੀ ਉਹ ਲੋਕ ਹੋਰ ਲੀਡਰਾਂ ਦੀ ਤਰ੍ਹਾਂ ਲਾਰੇ ਨਹੀਂ ਲਾਉਂਦੇ ਝੂਠੇ, ਉਹ ਉਹੀ ਗੱਲ ਕਹਿੰਦੇ ਨੇ ਜੋ ਕਰ ਸਕਦੇ ਨੇ।
ਜੀ
ਸੋ ਇਹ ਵੱਡੀ ਜਿਹੜੀਆਂ ਲੋਕਾਂ ਨੇ ਉਹਨਾਂ ਦੀਆਂ ਖੂਬੀਆਂ ਦੇਖੀਆਂ ਨੇ। ਇੱਕ ਜਿਹੜੇ ਹੈਗੇ ਸ਼ਾਕਾਹਾਰੀ ਸ਼ੁੱਧ ਵੈਸ਼ਨੂੰ ਜਿਹੜੇ ਬੰਦੇ ਨੇਗੇ, ਹਮੇਸ਼ਾ ਇਮਾਨਦਾਰੀ ਦੀ ਗੱਲ ਕਰਦੇ ਨੇ, ਹਮੇਸ਼ਾ ਨਿਧੜਕਾ ਦੇ ਨਾਲ ਗੱਲ ਕਰਦੇ ਨੇ, ਹਮੇਸ਼ਾ ਉਸ ਵਰਗ ਦੀ ਆਵਾਜ਼ ਬਣਦੇ ਨੇ ਜਿਸ ਵਰਗ ਦੇ ਵੱਲ ਅੱਜ ਤੱਕ ਲੋਕਾਂ ਨੇ ਜਿਹੜਾ ਹੈਗਾ ਹੋਰ ਪੋਲੀਟੀਕਲ ਪਾਰਟੀਆਂ ਨੇ ਦੇਖਿਆ ਤੱਕ ਵੀ ਨਹੀਂ ਹੁੰਦਾ।
ਜੀ, ਠੀਕ ਹੈ। ਹੌਟ ਸੀਟ ਸੰਗਰੂਰ ਆ, ਸਿਮਰਨਜੀਤ ਮਾਨ ਇੱਥੋਂ ਲੜ ਰਹੇ ਸੀ, ਸੁਖਪਾਲ ਸਿੰਘ ਖਹਿਰਾ ਕਾਂਗਰਸ ਨੇ ਇੱਥੇ ਭੇਜੇ ਕਿ ਜਿਹੜੀ ਹੌਟ ਸੀਟ ਆ ਸੰਗਰੂਰ ਵੀ ਉਹ ਕਿਤੇ ਨਾ ਕਿਤੇ ਕਿਲਾ ਢਹਿ ਢੇਰੀ ਕਰਨਾ ਆਮ ਆਦਮੀ ਪਾਰਟੀ ਦਾ, ਉਹ ਚੱਲ ਰਿਹਾ ਸੀ ਸਿਸਟਮ, ਪਰ ਨਹੀਂ, ਉਹ 'ਚ ਕਾਮਯਾਬ ਨਹੀਂ ਹੋਏ।
ਹਾਂਜੀ, ਦੇਖੋ ਜੀ, ਵਿਰੋਧੀਆਂ ਦਾ ਕੰਮ ਤਾਂ ਹੁੰਦਾ ਹੀ ਆ ਢਾਉਣਾ, ਪਰ ਇਹ ਕਹਿੰਦੇ ਹੁੰਦੇ ਆ ਜਦੋਂ ਨਿੱਤਰੂ ਬੜੇਵੇਂ ਖਾਣੀ ਕੁੰਡੀਆਂ ਨੇ ਸਿੱਕ ਫਸ ਕੇ, ਫਿਰ ਉਹ ਬੜੇਵੇਂ ਖਾਣੀ ਜਿਹੜੀ ਹੁੰਦੀ ਆ ਉਹ ਨਿੱਤਰ ਜਾਂਦੀ ਹੈ।
ਜੀ
ਸੋ ਬਾਈ ਮੀਤ ਹੇਅਰ ਜੀ ਨੇ ਮੱਲ ਮਾਰੀ ਹੈ। ਸੋ ਲੋਕਾਂ ਦਾ ਵੀ ਧੰਨਵਾਦ ਕਰਦੇ ਆ, ਉਸ ਪਰਮਾਤਮਾ ਦਾ ਵੀ, ਵਾਹਿਗੁਰੂ ਦਾ ਵੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡੀਆਂ ਅਰਦਾਸਾਂ ਬੇਨਤੀਆਂ ਨੂੰ ਸੁਣ ਕੇ ਜਿਹੜੀ ਸਫਲਤਾ ਸਾਡੀ ਝੋਲੀ ਪਾਈ ਹੈ।
ਬਿਲਕੁਲ। ਵੇਟ ਹੋ ਰਹੀ ਆ ਬਾਈ ਜੀ ਦੀ ਫਿਰ ਹੁਣ ਇੱਥੇ?
ਹਾਂਜੀ, ਵੇਟ ਹੋ ਰਹੀ ਆ। ਦੇਖੋ, ਵੇਟ ਤਾਂ ਹੋਣੀ ਹੈਗੀ, ਹੋਣੀ ਵੀ ਚਾਹੀਦੀ ਆ, ਕਿਉਂਕਿ ਇੱਕੋ ਇੱਕ ਇਕਲੌਤਾ ਕੈਂਡੀਡੇਟ ਆ ਜਿਹੜਾ ਪਹਿਲਾਂ 27 ਸਾਲ ਦੀ ਉਮਰ 'ਚ ਐਮਐਲਏ ਬਣਦਾ ਤੇ ਹੁਣ 34 ਸਾਲ ਦੀ ਉਮਰ 'ਚ ਜਿਹੜਾ ਹੈਗਾ ਜੋ ਵੀ ਰੂਲਜ਼ ਬਣਦੇ ਨੇ, ਸੋ ਉਹਨੂੰ ਅੱਜ ਸਭ ਤੋਂ ਯੁਵਾ ਜਿਹੜੇ ਆਪਣੇ ਇੰਡੀਆ ਦਾ 543 ਦੇ ਵਿੱਚ ਇੱਕ ਐਮਪੀ ਬਣਨ ਜਾ ਰਹੇ ਨੇ।
ਠੀਕ ਹੈ।
ਹਾਂਜੀ,
ਬਾਕੀ ਕੀ ਲੱਗਦਾ ਆਮ ਆਦਮੀ ਪਾਰਟੀ ਚੋਂ ਕਿੰਨੇ ਐਮਪੀ ਬਣ ਸਕਦੇ ਨੇ? ਕਿਉਂਕਿ ਮੀਤ ਹੇਅਰ ਤਾਂ ਵੱਡੀ ਲੀਡ ਤੇ ਨੇ, ਬਾਕੀ ਸੀਟਾਂ 3 ਤੇ ਆਮ ਆਦਮੀ ਪਾਰਟੀ ਅੱਗੇ ਆ, ਬਾਕੀ ਕਹਿ ਰਹੇ ਨੇ ਕਿ ਕਾਂਗਰਸ ਪਾਰਟੀ ਜ਼ਿਆਦਾ ਸੀਟਾਂ ਲੈ ਸਕਦੀ ਹੈ।
ਦੇਖੋ ਜੀ, ਸਾਰੇ ਭਾਰਤ ਦਾ ਜਾਂ ਪੰਜਾਬ ਦਾ ਮੇਰੇ ਵਰਗਾ ਇੱਕ ਨਾਰਮਲ ਵਰਕਰ ਤਾਂ ਅੰਦਾਜ਼ਾ ਨਹੀਂ ਲਾ ਸਕਦਾ, ਪਰ ਅਸੀਂ ਸੰਗਰੂਰ ਬਰਨਾਲਾ ਨੂੰ ਜਿਹੜਾ ਹੈਗਾ ਇੱਥੋਂ ਦੀ ਡਿਊਟੀ ਨਿਭਾਈ ਹੈਗੀ। ਸੋ ਬਰਨਾਲਾ ਸੰਗਰੂਰ ਜਿੱਤ ਰਹੇ ਆ। ਸੋ 6 ਤੋਂ 7 ਸੀਟਾਂ ਦਾ ਜੋ ਮੇਰਾ ਪਰਸਨਲੀ ਆ, ਦੇਖੋ ਪਾਰਟੀ ਦਾ ਅੰਦਾਜ਼ਾ ਹੋਰ ਵੀ ਹੋ ਸਕਦਾ, ਪਰ 6 ਤੋਂ 7 ਸੀਟਾਂ ਦਾ ਹਜੇ ਤੁਸੀਂ ਟਾਈਮ ਬਾਕੀ ਆ।
ਠੀਕ ਹੈ,
ਦੇਖੋ, ਘੜੀ ਦੀ ਜਿਹੜੀ ਇੱਕ ਸਕਿੰਟ ਦਾ ਕੋਈ ਪਤਾ ਨਹੀਂ ਕਿੱਧਰ ਨੂੰ ਕਿੱਧਰ ਪਲਟ ਜਾਣਾ ਇਹ
ਠੀਕ ਹੈ।
ਲੱਖ ਤੋਂ ਉੱਪਰ ਟੱਪ ਗਏ ਨੇ
ਲੋਕਾਂ
ਜਾਣੀ ਕਿ ਲੀਡ ਪਲੱਸ ਹੋ ਹੀ ਜਾਣੀ ਹੈ, ਚੱਲੀ ਜਾਣਾ।
ਬਾਈ।
ਹੋ। ਹਾਂਜੀ ਹਾਂ, ਬਿਲਕੁਲ ਹੋਣੀ ਆ ਜੀ, ਇਹ ਤੁਹਾਡੇ ਸਾਹਮਣੇ ਆ ਵੀਰ ਜੀ, ਹੋਣੀ ਹੋਣੀ ਹੈਗੀ।
ਜੀ, ਠੀਕ ਹੈ, ਬਿਲਕੁਲ
ਗੁਰੂ ਘਰ ਜਾ ਕੇ ਸ਼ੁਕਰਾਨਾ ਕਰਾਂਗੇ ਜੀ, ਗੁਰੂ ਘਰ ਜਾ ਕੇ, ਮੰਦਿਰਾਂ 'ਤੇ ਜਾ ਕੇ ਸ਼ੁਕਰਾਨਾ ਕਰਾਂਗੇ ਵਾਹਿਗੁਰੂ ਦਾ, ਜੋ ਸਾਡੇ ਇੱਕ ਸਾਫ਼ ਛਵੀ ਬੰਦੇ ਨੂੰ, ਮੀਤ ਹੇਅਰ ਜੀ ਨੂੰ ਐਡੀ ਵੱਡੀ ਲੀਡ ਦਵਾਈ ਹੈ। ਇਹ ਉਹਨਾਂ ਦਾ ਕੰਮਾਂ ਦਾ ਵੇਰਵਾ ਸਾਰਾ, ਉਹਨਾਂ ਦੇ ਕੰਮ ਕਰਨ ਦੀ ਨੀਤੀ, ਉਹਨਾਂ ਦੀ ਮਿਲਣਸਾਰ ਦੀ ਨੀਤੀ, ਇਹ ਚੀਜ਼ ਉਹਨਾਂ ਨੂੰ ਅੱਗੇ ਲੈ ਕੇ ਆਈ ਹੈ।
ਠੀਕ ਹੈ।
ਤੇ ਅਸੀਂ ਗੁਰੂ ਘਰ ਜਾਵਾਂਗੇ। ਸਾਨੂੰ ਪਤਾ ਹੈ ਕੌਮ ਤੇ ਸਾਡੀ ਤੇ ਸੋਗ ਹੈ, ਅੱਜ ਦੀ ਘੜੀ ਸੋਗ ਦਾ ਦਿਨ ਹੈ।
ਠੀਕ ਹੈ।
ਅਸੀਂ ਕੋਈ ਪਟਾਕੇਬਾਜ਼ੀ ਹੁੱਲੜਬਾਜ਼ੀ ਨਹੀਂ ਕਰਾਂਗੇ, ਅਸੀਂ ਮਰਿਆਦਾ ਵਿੱਚ ਰਹਿ ਕੇ ਹੀ ਖੁਸ਼ੀ ਮਨਾਵਾਂਗੇ।
ਬਿਲਕੁਲ, ਜਥੇਦਾਰ ਭਾਈ ਰਘਵੀਰ ਸਿੰਘ ਜੀ ਨੇ ਅਪੀਲ ਵੀ ਕੀਤੀ ਆ ਕਿ ਇਹ ਦਿਨ ਐਵੇਂ ਦੇ ਨੇ ਵੀ ਬਾਹਲੇ ਜਸ਼ਨ ਨਾ ਮਨਾਏ ਜਾਣ।
ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ, ਆਪਦੀ ਮਰਿਆਦਾ ਦੇ ਗੁਰੂ ਘਰ ਜਾ ਕੇ ਸ਼ੁਕਰਾਨਾ ਕਰਾਂਗੇ ਵਾਹਿਗੁਰੂ ਦਾ, ਤੇ ਹਿੰਦੂ ਚਿਹਰਾ ਮਤਲਬ ਮੰਦਿਰਾਂ ਦੇ ਵਿੱਚ ਜਾ ਕੇ ਪ੍ਰਮਾਤਮਾ ਸ਼ੁਕਰਾਨਾ ਕਰਾਂਗੇ ਵੀ ਸਾਡੇ ਇੱਕ ਸਾਫ਼ ਛਵੀ ਦੇ ਬੰਦੇ ਨੂੰ ਐਡੀ ਵੱਡੀ ਲੀਡ ਮਿਲੀ ਹੈ, ਉਹ ਮਿਲਣੀ ਵੀ ਚਾਹੀਦੀ ਸੀ।
ਠੀਕ ਹੈ, ਬਿਲਕੁਲ। ਬਾਈ ਜੀ, ਕਿਵੇਂ ਦਾ ਮਹਿਸੂਸ ਹੋ ਰਿਹਾ ਬਾਈ ਜੀ, ਐਮਪੀ ਤਕਰੀਬਨ ਬਣੇ ਗਏ? ਹਾਂ,
ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ। ਜਿਹੜੇ ਮੀਤ ਹੇਅਰ ਜੀ ਦੇ ਰਿਸ਼ਤੇ ਆ ਵਰਕਰਾਂ ਨਾਲ ਹੈ, ਚਾਹੇ ਹੋਰ ਤਰ੍ਹਾਂ ਦੇ ਆ, ਉਹ ਬਿਲਕੁਲ ਆਪਦੇ ਘਰੇਲੂ ਤਰ੍ਹਾਂ ਪਰਿਵਾਰ ਦੀ ਤਰ੍ਹਾਂ ਵਰਤਦੇ ਆ ਹਰੇਕ ਬੰਦੇ ਨਾਲ।
ਠੀਕ ਹੈ
ਤਾਂਹੀਓ ਅਸੀਂ ਸ਼ੁਰੂ ਤੋਂ ਹੀ ਆਮ ਆਦਮੀ ਪਾਰਟੀ ਨਾਲ ਜੁੜੇ ਆ, 17 ਤੋਂ ਲੈ ਕੇ ਮੀਤ ਹੇਅਰ ਜੀ ਨਾਲ ਜੁੜੇ ਵੇ ਆ।
ਜੀ,
ਸਾਡੇ ਪਰਿਵਾਰਕ ਰਿਸ਼ਤੇ ਆ, ਬਿਲਕੁਲ ਆਉਣ ਜਾਣ ਹੈ, ਆ ਪਰਿਵਾਰ ਵਾਂਗੂ ਵਿਚਰਦੇ ਆ।
ਠੀਕ ਹੈ
ਖੁਸ਼ੀ ਤਾਂ ਇੰਨੀ ਜ਼ਿਆਦਾ ਆ, ਜਾਣੀ ਸਾਰੀਆਂ ਪਾਰਟੀਆਂ ਨੇ ਬਹੁਤ ਜ਼ੋਰ ਲਾਇਆ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਨੂੰ ਢਾਉਣ ਵਾਸਤੇ।
ਜੀ,
ਸਿਰਫ ਆਮ ਆਦਮੀ ਪਾਰਟੀ ਦੇ ਖਿਲਾਫ ਹੀ ਕੂੜ ਪ੍ਰਚਾਰ ਕੀਤਾ ਜਾਂਦਾ ਸੀ, ਜਿੰਨੇ ਵੀ ਹੋਰ ਉਮੀਦਵਾਰ ਸੀ, ਨਾ ਕੋਈ ਮੋਦੀ ਦੀ ਗੱਲ ਕਰਦਾ ਸੀ, ਨਾ ਕੋਈ ਹੋਰ ਦੀ ਗੱਲ ਕਰਦਾ ਸੀ, ਸਿਰਫ ਆਮ ਆਦਮੀ ਪਾਰਟੀ ਦੀ।
ਠੀਕ ਹੈ, ਠੀਕ ਹੈ।
ਪਰ ਉਹ ਪਰਮਾਤਮਾ ਦੀ ਕਿਰਪਾ, ਬਾਕੀ ਵਰਕਰਾਂ ਦਾ ਜੋਸ਼ ਹੈ ਤੇ ਲੋਕਾਂ ਨੇ ਆਪਦੀ ਹੋਸ਼ ਹਵਾਸ ਨਾਲ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਦੇ ਪੜ੍ਹੇ ਲਿਖੇ ਨੌਜਵਾਨ ਲੀਡਰ ਨੂੰ ਗੁਰਮੀਤ ਸਿੰਘ ਮੀਤ ਹੇਅਰ ਨੂੰ ਜਿਤਾਇਆ।
ਬਿਲਕੁਲ, ਪਹਿਲਾਂ ਜੱਜਮੈਂਟ ਇਹ ਲਗਾਈ ਜਾਂਦੀ ਸੀ ਕਿ ਜਿਮਨੀ ਚੋਣ 'ਚ ਸਿਮਰਨਜੀਤ ਸਿੰਘ ਮਾਨ ਨੂੰ ਸੰਗਰੂਰ ਦੇ ਵੋਟਰਾਂ ਨੇ ਜਿਤਾਇਆ ਜੀ, ਇਸ ਵਾਰ ਪਤਾ ਨਹੀਂ ਕੀ ਕਰਨਗੇ, ਇਹ ਵੀ ਸਸਪੈਂਸ
ਉਹ ਤਾਂ ਨਾ, ਉਹ ਤਾਂ ਸਾਡੀ ਥੋੜ੍ਹੀ ਜਿਹੀ ਢਿੱਲ ਰਹਿ ਗਈ, ਸਰਕਾਰ ਬਣੀ ਬਣੀ ਸੀ, ਅਸੀਂ ਆਖਿਆ ਚੱਲ ਕੋਈ ਗੱਲ ਨਹੀਂ ਜਿੱਤੀ ਜਾਣਾ। 2.5 ਲੱਖ ਵੋਟ ਤਾਂ ਉਦੋਂ ਪੈ ਗਈ ਸੀ ਗੁਰਮੇਲ ਸਿੰਘ ਜੀ ਨੂੰ।
ਜੀ।
ਉਦੋਂ ਬਾਅਦ ਅਸੀਂ ਕਿਸੇ ਨੇ ਜ਼ੋਰ ਨਹੀਂ ਸੀ ਲਾਇਆ, ਕੰਮ ਦੀ ਰੁੱਤ ਸੀਗੀ ਵੀ ਚੱਲ ਜਿੱਤੀ ਜਾਣੀ, ਸਰਕਾਰ ਬਣੀ ਵੀ ਆ।
ਠੀਕ ਹੈ,
ਪਰ ਉਦੋਂ ਬਾਅਦ ਇਹਨਾਂ ਨੂੰ ਐ ਹੋ ਗਿਆ ਵੀ ਖਾਨੀ ਸੰਗਰੂਰ ਵਾਲੇ ਸੁੱਤੇ ਪਏ ਆ, ਫੇਰ ਜਿੱਤਿਆ ਦੇਣਗੇ।
ਠੀਕ ਹੈ,
ਪਰ ਐਤਕੀ ਉਹ ਗੱਲ ਨਹੀਂ ਰਹੀ, ਇਹਨਾਂ ਨੂੰ ਪਤਾ ਸੀ ਵੀ ਪਹਿਲਾਂ ਤੋਂ ਹੀ ਸਾਡੀ ਮੰਨਿਆ ਵੀ ਸੀ ਵੀ ਲੱਖ ਲੀਡ ਤੋਂ ਉੱਪਰ ਉੱਪਰ ਲੀਡ ਹੋਊਗੀ।
ਠੀਕ ਹੈ। ਜਾਣੀ ਕਿ ਸੰਗਰੂਰ ਵਾਲੇ ਸੂਝਵਾਨ ਨੇ, ਉਹੀ ਗੱਲ ਨਹੀਂ ਹੈਗੀ ਵੀ ਐ ਹੋਰ
ਸੂਈ ਬਾਨ ਨਾ ਨਾ ਨਾ, ਉਹ ਤਾਂ ਉਹੀ ਤੀਰ ਤੁੱਕਾ ਲੱਗ ਗਿਆ ਬਾਬੇ ਨਾਲ ਤੁਰੇ ਜਾਂਦੇ ਦਾ, ਉਹਨੇ ਫੇਰ ਦੇਖ ਲਿਆ ਵੀ ਖਾਨੀ ਕਿਤੇ ਫੇਰ ਲੱਗ ਜੂਗਾ। ਇਹ ਐਡੇ ਉਹ ਨਹੀਂ ਹੈਗੇ।
ਠੀਕ ਹੈ,
ਇਹ ਪਹਿਲਾਂ ਵੀ ਪੱਤਰਕਾਰ ਪੁੱਛਦੇ ਰਹੇ ਆ ਪਰਸੋਂ ਚੌਥੇ ਇੰਟਰਵਿਊ 'ਚ, ਕਹਿੰਦੇ ਵੀ ਸੰਗਰੂਰ ਵਾਲੇ ਆ ਜਿਹੜੇ ਇੱਥੇ ਉਲਟ ਜਿੱਤੇ ਦਿੰਦੇ ਆ ਜਿਹਦੀ ਸਰਕਾਰ ਹੋਵੇ।
ਹਾਂ, ਠੀਕ ਹੈ,
ਪਰ ਉਹਦੇ ਮੰਤਰੀ ਸਾਹਿਬ ਦੇ ਮੈਂ ਨਾਲ ਹੀ ਸੀਗਾ ਗੁਰਮੀਤ ਸਿੰਘ ਮੀਤ ਹੇਅਰ ਦੇ, ਉਹ ਕਹਿੰਦੇ ਨਹੀਂ, ਪਹਿਲਾਂ ਕਹਿੰਦੇ ਸੀ ਇੱਥੇ ਸਰਕਾਰ ਹੋਰ ਦੀ ਹੁੰਦੀ ਸੀ, ਐਮਐਲਏ ਹੋਰ ਪਾਰਟੀ ਦਾ ਹੁੰਦਾ ਸੀ। ਐਤਕੀ ਸਰਕਾਰ ਵੀ ਆਮ ਆਦਮੀ ਪਾਰਟੀ ਦਾ, ਐਮਐਲਏ ਵੀ ਆਮ ਆਦਮੀ ਪਾਰਟੀ ਦਾ ਮੰਤਰੀ ਬਣਿਆ ਗੁਰਮੀਤ ਸਿੰਘ ਮੀਤ ਹੇਅਰ।
ਠੀਕ ਹੈ,
ਉਦੋਂ ਬਾਅਦ ਹੁਣ ਐਮਪੀ ਵੀ ਸੰਗਰੂਰ ਤੋਂ ਆਮ ਆਦਮੀ ਪਾਰਟੀ ਦਾ ਤੇ ਸਰਕਾਰ ਵੀ ਆਮ ਆਦਮੀ ਪਾਰਟੀ ਦੀ।
ਠੀਕ ਹੈ, ਠੀਕ ਹੈ।
ਹਾਂ,
ਜਾਣੀ ਕਿ ਹੁਣ ਸਟੈਂਪ ਪੱਕੀ ਹੋ ਲਾਤੀ ਜਮੀ।
ਪੱਕੀ ਆ ਪੱਕੀ, ਇਹਦਾ ਗੜ੍ਹ ਹੈ। ਹਾਂ, ਜਿਵੇਂ ਬਾਦਲਾਂ ਨਾਲ ਗੜ੍ਹ ਦੀ ਕਹਿੰਦੇ ਹੁੰਦੇ ਲੰਬੀ ਬਾਦਲ ਫਲਾਨਾ ਧਮਕਾ, ਹੁਣ ਆਮ ਆਦਮੀ ਪਾਰਟੀ ਦਾ ਗੜ੍ਹ ਹੈ ਸੰਗਰੂਰ ਹੈ ਜਿਹੜਾ, ਇੱਥੋਂ ਹੀ ਸ਼ੁਰੂਆਤ ਕਰੀ ਸੀ।
ਠੀਕ ਹੈ, ਠੀਕ ਹੈ।
ਹਾਂ,
ਹੁਣ ਕਿਲਾ ਮਜ਼ਬੂਤ ਬਣ ਗਿਆ ਸੰਗਰੂਰ ਚ, ਉਹ ਤਾਂ ਪੂਰਾ ਹੈ।
ਮਤਲਬ ਹੀ ਨਹੀਂ ਇਹਨਾਂ ਨੂੰ ਕਿਸੇ ਨੂੰ ਇੱਕ ਸੀਟ ਵੀ ਨਹੀਂ ਆਇਆ ਕਰਦੀ ਕਿਤੇ, ਕੰਮਾਂ ਦੇ ਹਿਸਾਬ ਨਾਲ ਵੀ ਜੋ ਆਮ ਆਦਮੀ ਪਾਰਟੀ ਕਰ ਰਹੀ ਹੈ।
ਅੱਛਾ,
ਦੇਖੋ, ਇਹ ਤਾਂ ਉਹ ਸੀਗੀ ਐਮਪੀ ਦੀ ਚੋਣ ਸੀਗੀ, ਪੰਜਾਬ ਦੇ ਵਿੱਚੋਂ ਵੀ ਕਿਸੇ ਪਾਰਟੀ ਦੇ ਪੈਰ ਨਹੀਂ ਲੱਗਣੇ ਆਉਣ ਵਾਲੇ ਸਮੇਂ 'ਚ।
ਠੀਕ ਹੈ ਜੀ, ਜੀ, ਠੀਕ ਹੈ,
ਹਾਂ।
2019 ਵਾਲਾ ਰਿਕਾਰਡ ਤਾਂ ਤੋੜਤਾ ਜੀ, ਉਦੋਂ ਵੱਧ ਗਈ ਲੀਡ। ਜਿੰਨੀ 2019 ਚ ਭਗਵੰਤ ਮਾਨ ਜੀ ਜਿੱਤੇ ਸੀ, ਮੀਤ ਹੇਅਰ ਜੀ ਦੀ ਲੀਡ ਉਹਦੇ ਨਾਲੋਂ ਵੱਧ ਚੁੱਕੀ ਆ। ਅਸੀਂ 2014 ਵਾਲੀ ਨੂੰ ਟੱਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਜੇ 2 ਲੱਖ ਵੋਟ ਦੀ ਗਿਣਤੀ ਰਹਿੰਦੀ ਆ, ਉਹਦੇ ਸਾਡਾ ਉਮੀਦ ਆ ਵੀ ਉਹਦੇ ਨੇੜੇ ਤੇੜੇ ਲੱਗਾਂਗੇ 2014
ਯਾਨੀ ਕਿ 14 ਵਾਲਾ ਰਿਕਾਰਡ ਤੋੜਨਾ ਵੀ ਆਮ ਆਦਮੀ ਪਾਰਟੀ ਦਾ ਰਿਕਾਰਡ ਆਮ ਆਦਮੀ ਪਾਰਟੀ ਤੋੜ।
ਹਾਂ, ਜਿਵੇਂ ਸੀਐਮ ਸਾਹਿਬ ਕਹਿੰਦੇ ਵੀ ਆਪ ਦਾ ਰਿਕਾਰਡ ਤੋੜਿਆ ਨਹੀਂ ਜਾਂਦਾ ਹੁੰਦਾ, ਸੁਧਾਰਿਆ ਜਾਂਦਾ ਹੁੰਦਾ। ਅਸੀਂ 2019 ਵਾਲਾ ਤਾਂ ਸੁਧਾਰ ਲਿਆ, 14 ਵਾਲੇ ਨੂੰ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਠੀਕ ਹੈ, ਬਿਲਕੁਲ ਜੀ। ਸੋ 2019 ਚ ਸੀਐਮ ਭਗਵੰਤ ਮਾਨ ਮੈਂਬਰ ਪਾਰਲੀਮੈਂਟ ਬਣੇ ਸੰਗਰੂਰ ਤੋਂ, ਤਕਰੀਬਨ 1.25 ਲੱਖ ਦੀ ਵੋਟ ਨਾਲ ਜਿੱਤੇ ਸਨ ਅਤੇ 2014 ਦੀ ਗੱਲ ਕਰਾਂਗੇ, 14 ਸੀਐਮ ਭਗਵੰਤ ਮਾਨ 2.5 ਲੱਖ ਵੋਟ ਦੇ ਫਰਕ ਨਾਲ ਜਿੱਤੇ ਸੀ। ਕਿ 2019 ਦਾ ਰਿਕਾਰਡ ਤਾਂ ਅਸੀਂ ਕਵਰ ਕਰ ਲਿਆ, ਹੁਣ 2014 ਦਾ ਰਿਕਾਰਡ ਕਵਰ ਕਰਾਂਗੇ। ਹੁਣ ਦੇਖਣਾ ਹੋਵੇਗਾ ਕਿ ਗੁਰਮੀਤ ਸਿੰਘ ਮੀਤ ਹੇਅਰ ਕਿੰਨੀ ਵੋਟ ਨਾਲ ਲੋਕ ਸਭਾ ਹਲਕਾ ਸੰਗਰੂਰ ਤੋਂ ਜਿੱਤਣਗੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.